ਇੱਧਰ ਹੀ ਨਾ ਮਾਰੀ ਭਗੰਦ ਵਾ। ਅੰਬ ਦੇ ਬੂਟੇ ਨੂੰ ਲਾਇਆ, ਉਹਨੇ ਆਪਦੇ ਸਾਹ ਹੀ ਛੱਡ ਦੇਣੇ ਆ।
ਜਿਹੜੇ ਫਲਾਂ ਵਾਲੇ ਦਰਖਤ ਟੱਕ ਲੱਗਦੇ ਆ।
ਦਰਖਤ ਤੇ ਤਾਂ ਜੀ ਨੈਤੀ ਟੱਕ ਲੱਗਦੇ ਰਹਿੰਦੇ ਆ। ਲੋ ਜੀ, ਹੁਣ ਆਪਾਂ ਲਾਉਣ ਲੱਗੇ ਆ ਆਲੂ।
ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? I hope ਤੁਸੀਂ ਸਾਰੇ ਠੀਕ ਹੋ। ਅੱਜ ਆਪਾਂ ਲਾਉਣੇ ਆ ਦਿਵਾਲੀ ਵਾਲੇ ਦਿਨ ਸਾਰੇ ਫਲਾਂ ਵਾਲੇ ਦਰੱਖਤਾਂ ਨੂੰ ਟੱਕ, ਤੇ ਤੁਸੀਂ ਦੱਸਿਓ ਵੀ ਇਹ ਟੱਕ ਲਾਉਂਦੇ ਕਾਹਤੇ ਆ ਦਿਵਾਲੀ ਵਾਲੇ ਦਿਨ। ਫਿਰ ਮੈਂ ਤੁਹਾਨੂੰ ਦੱਸਾਂਗੀ ਕਿਵੇਂ ਲਾਉਂਦੇ ਆ। ਐਂ ਲਾ ਦਿੰਦੇ ਇਹ ਥੋੜੇ ਜਿਹਾ ਖੁੰਡਾ।
ਧਿਆਨ ਨਾਲ ਫੜਿਓ, ਹੱਥ 'ਚ ਨਾ ਛੁੱਟ ਜੇ, ਗਿੱਲਾ।
ਹੂੰ
ਇੱਕ ਮੈਂ ਵੀ ਲਾਵਾਂ,
ਲੱਗਦਾ ਨਹੀਂ ਖੁੰਡਾ ਯਾਰ,
ਮੈਂ ਲਾਉਂਦੀ ਆ। ਦੇਖੋ, ਐਂ ਲਾਈਦਾ ਟੱਕ, ਠੀਕ ਆ। ਪਿੱਛੇ ਹੋ ਜਾ ਮੰਮੀ ਮਾੜਾ ਜਿਹਾ, ਵੱਜੇ ਨਾ। ਸਾਈਡ ਕਿੰਨੇ ਕੁ ਲਾਉਣੇ ਆ?
ਵਾਹ ਖੁੱਲਾ ਜਿਹਾ ਤੇ ਕਰ ਟੱਕ ਨੂੰ।
ਆ ਖੋਲਣਾ ਵਾ? ਹਾਂ ਠੀਕ ਆ।
ਹੂੰ
ਦੇਖੋ ਗਾਇਸ, ਐਂ ਲਾਇਆ। ਚੱਲ ਆ ਮੰਮੀ, ਧਿਆਨ ਨਾਲ ਫੜੀ ਬਸ, ਗਿੱਲਾ ਵਾ। ਇੱਧਰ ਹੀ ਨਾ ਮਾਰੀ ਭਗੰਦ ਵਾ।
ਪਤਾ ਨਹੀਂ ਲੱਗਦਾ, ਐ ਲਾਉਣਾ ਟੱਕ।
ਦਾ ਨਹੀਂ ਤਿੱਖਾ ਸਾਡਾ ਜੇ ਇੰਨਾ ਵਿੱਚ ਉਹ ਆ ਨਾ, ਭੁਰੇ ਜਿਹੇ ਹੋਏ ਆ ਮੂੰਹ ਮੂੰਹ ਇਹਦਾ।
ਲਿਆ ਤੁਹਾਨੂੰ ਦੱਸ ਦਈਏ ਫਿਰ ਕਾਹਤੇ ਲਾਉਂਦੇ ਆ।
ਦੱਸੋ ਜੀ, ਕਾਹਤੋਂ ਲਾਉਂਦੇ ਟੱਕ?
ਆਹ ਦੇਖ, ਜਿਵੇਂ ਹੁਣ ਆਹ ਟੱਕ ਲਾਤਾ, ਇਹਦੇ ਚ ਗੈਸ ਭਰੀ ਹੁੰਦੀ ਹੈ ਜਿਹੜੀ, ਉਹ ਗੈਸ ਨਿਕਲ ਜੂਗੀ। ਇੱਕ ਜਿਹੜੀ ਤੇ ਤਰੇਲ ਆ, ਤਰੇਲ ਆ ਨਾ, ਤਰੇਲ ਪੈਂਦੀ ਆ, ਉਹ ਇਹਨਾਂ ਟੱਕਾਂ ਦੇ ਵਿੱਚ ਪੈ ਕੇ ਤੇ ਇਹਦਾ ਫਲ ਆ ਜਿਹੜਾ ਮਤਲਬ ਵਧੀਆ ਲੱਗਦਾ,
ਇਹ ਹੈਗਾ ਜੀ ਆਪਣਾ ਔਲੇ ਦਾ ਦਰਖਤ।
ਫਲ ਵਧੀਆ ਵੱਧ ਲੱਗੂਗਾ। ਇਹ ਹੁੰਦਾ ਇਹਦਾ ਰੀਜਨ। ਤੇ ਦਿਵਾਲੀ ਵਾਲੇ ਦਿਨ ਤਾਂ ਕਹਿ ਦਿੰਦੇ ਆ ਵੀ ਕਿ ਇੱਕ ਵੀ ਦਿਵਾਲੀ ਵਾਲੇ ਦਿਨ ਚੇਤੇ ਰਹਿੰਦਾ ਵੀ ਹਾਂ ਆਪਾਂ ਟੱਕ ਲਾਉਣਾ, ਨਹੀਂ ਤੇ ਇਹਦਾ ਕੋਈ ਉਹ ਇਸ਼ੂ ਨੀ ਗਾ ਵੀ ਦਿਵਾਲੀ ਵਾਲੇ ਦਿਨ ਲਾਉਣਾ। ਤੇ ਆਪਾਂ ਜਿਵੇਂ ਫਲ ਫਲ ਲੱਗਦਾ ਵਾ, ਫਲ ਤੋਂ ਪਹਿਲਾਂ ਆਪਾਂ ਟੱਕ ਲਾ ਲਾ ਦੇਣਾ ਵੀ ਫਿਰ ਫਲ ਫਲ ਫੁੱਲ ਇਹਦੇ ਨਾਲ ਝੜਦਾ ਨੀ ਗਾ, ਇਹਦੇ ਨਾਲ ਫਲ ਵੱਧ ਆਊਗਾ।
ਦੇਖੋ ਜੀ, ਤੇ ਉਧਰ ਰਾਜਵੀਰ ਲਾ ਰਿਹਾ ਜੀ ਪਾਣੀ।
ਐਂ ਆਪਾਂ ਲਾ ਦੇਣਾ ਟੱਕ ਸਾਰੇ ਪਾਸੇ।
ਅੰਬ ਦੇ ਬੂਟੇ ਨਾਲ ਲਾਉਣਾ ਟੱਕ? ਅੰਬ ਦੇ ਬੂਟੇ ਨੂੰ,
ਅੰਬ ਦਾ ਹਜੇ ਛੋਟਾ ਜਿਹਾ।
ਅੰਬ ਦੇ ਬੂਟੇ ਨੂੰ ਲਾਇਆ, ਉਹਨੇ ਆਪਦੇ ਸਾਹ ਹੀ ਛੱਡ ਦੇਣੇ ਅੰਬ ਦੇ ਬੂਟੇ ਨੇ।
ਜਿਹੜੇ ਫਲਾਂ ਵਾਲੇ ਦਰਖਤ ਨੂੰ ਐ ਟੱਕ ਲੱਗਦੇ ਆ। ਹਾਂ, ਉਹ ਹਜੇ ਉਂਗਲ ਕੁ ਜਿੰਨਾ ਤਾਂ ਹੈਗਾ।
ਦਿਖਾਉਂਦੇ ਆ ਉਹ ਵੀ,
ਉਹਦੇ ਆਲੇ ਆਲੇ ਹੁਣ ਕੋਲੇ ਸੀ ਤੌੜਾ ਦੱਬਿਆ, ਕਹਿੰਦੇ ਤੌੜੇ ਨਾਲ ਛੇਤੀ ਹੁੰਦਾ।
ਸੈੱਲ ਪਈ ਰਹਿੰਦੀ ਉਹਦੇ ਨਾਲ। ਅੰਮੀ, ਅਮਰੂਦ ਦੇ ਦਰਖਤ ਨੂੰ ਲਾਉਣਾ ਵਾ?
ਸਾਰਿਆਂ ਨੂੰ ਲਾਉਣਾ ਜਿੰਨਿਆਂ ਨੂੰ ਫਲ ਲੱਗਦਾ, ਜਿਹੜੇ ਨੂੰ ਫਲ ਲੱਗਦਾ ਸਾਰਿਆਂ ਨੂੰ ਟੱਕ ਲਾਉਣਾ।
ਨਿੰਬੂ ਸਾਰੇ ਨਿੰਬੂ ਤੇ ਆ ਮੰਮੀ ਇੱਧਰ ਕੀ ਹੈ? ਗਲਗੋਦੀ ਕੀ ਆ?
ਕੀ?
ਆਹ ਜਿਹੜਾ ਦਰਖਤ ਲੱਗਾ ਆਹ ਪਰਾਂ ਆਹ ਵਾਲਾ ਚਕੋਤਰੇ ਨੂੰ, ਇਹਨੂੰ ਵੀ ਲੱਗੂ।
ਇਹ ਤਾਂ ਚਕੋਤਰੇ ਆ। ਹਾਂ, ਲਾਵਾਂਗੇ।
ਠੀਕ ਆ ਗਾਇਸ, ਪੱਠੇ ਦੇਖੋ ਜਿੱਥੇ ਜਿੱਥੇ ਸ਼ਾਮ ਆ, ਆ ਇੱਥੇ ਕਿੰਨੇ ਪੱਠੇ ਹੋਏ ਆ ਤੇ ਬਾਕੀ ਥਾਂ ਤੇ ਹਜੇ ਰੈਲੇ ਜਿਹੇ ਆ। ਇੱਧਰ ਆਪਣੀ ਪਹਿਲਾ ਹੈ ਨਾ, ਉਹ ਡੀਵਾਰਮਿੰਗ ਕਰ ਰਹੀ ਆ ਹੈਨਾ। ਹੈਨਾ ਇੱਧਰ ਆ ਜਾ, ਕਸੂਤਰੇ ਚ ਵੜੀ ਜਾਨੀ ਆ। ਇਹ ਹੈਗਾ ਜੀ ਆਪਣਾ ਨਿੰਬੂ ਕਹੀ ਜਾਨੀ ਆ, ਕਾਹਦਾ ਵਾ ਇਹ? ਅਮਰੂਦ ਦਾ ਦਰਖਤ।
ਗਾਹ ਨੀ ਵਾਲਾ ਚੱਲ।
ਲੈ ਮੈਂ ਮਾਰਦੀ ਆ ਮੰਮੀ, ਫੜਾ ਇੱਧਰ। ਇੱਕ ਗਾਇਸ ਆਹ ਲਾਇਆ ਟੱਕ, ਇਹਨੂੰ ਕਹਿੰਦੇ ਅਸਲੀ ਟੱਕ। ਇਹ ਇਸ ਤਰ੍ਹਾਂ ਲੱਗਦਾ ਟੱਕ, ਇਸ ਤਰ੍ਹਾਂ ਤੁਸੀਂ ਲਾ ਲਓ ਦਸ ਪੰਦਰਾਂ ਟੱਕ ਆਰਾਮ ਨਾਲ। ਚੱਕੋ, ਬਹੁਤ ਆਈਆਂ ਟੱਕ। ਤੇ ਹੁਣ ਦਿਖਾਉਂਦੇ ਤੁਹਾਨੂੰ ਅੰਬ ਦਾ ਬੂਟਾ।
ਆਹ
ਦੱਸੋ ਮੰਮੀ ਮਾੜਾ ਜਿਹਾ। ਮੰਮੀ,
ਗੰਨਾ ਲੱਗਦਾ।
ਹਾਂ।
ਹਾਂ,
ਮਮਾ ਅੰਬ ਦੇ ਬੂਟੇ ਬਾਰੇ ਦੱਸਿਓ।
ਅੰਬ ਦੇ ਬੂਟੇ ਨਾਲ ਤੌੜਾ ਨੱਪਿਆ ਹੋਇਆ, ਇਹ ਚ ਪਾਣੀ ਭਰ ਦਈਦਾ ਬਸ, ਇਹਨੂੰ ਸੈੱਲ ਚੱਲ ਚਲੀ ਜਾਂਦੀ।
ਇਹਨੂੰ ਨਹੀਂ ਹਜੇ ਆਪਾਂ ਟੱਕ ਲਾਉਣਾ ਕਿਉਂਕਿ ਆਪ ਹੀ ਵਿਚਾਰਾ ਉਂਗਲ ਵਰਗਾ ਵਾ। ਥੱਲੋਂ ਥੱਲੋਂ ਪੱਤੇ ਤਾਂ ਲਾ ਦੇ ਮੰਮਾ ਇਹਦੇ।
ਨਾ ਰਹਿਣ ਦੇ।
ਨਹੀਂ
ਇਹ ਕਿੱਥੋਂ ਲੈ ਕੇ ਆਂਦੇ?
ਇਹ ਮਤਲਬ ਸੀਚੇ ਨੂੰ ਲਿਆਂਦਾ ਸੀ। ਉਹ ਜਿਹੜਾ ਕਿੰਨੂਆਂ ਦੇ ਨੂੰ ਵੀ ਲਾ ਦੀ ਟੱਕ ਕੇ, ਚਕੋਤਰੇ ਨੂੰ ਵੀ ਲਾ ਦੀ ਮੈਂ ਉਹ।
ਚਲੋ
ਨਿੰਬੂ ਨੂੰ ਵੀ ਲਾ ਦੇ।
ਜੀ ਚਕੋਤਰੇ ਦੇ ਬੂਟੇ ਨੂੰ ਵੀ ਲਾਤੇ ਆਪਾਂ ਟੱਕ। ਇੱਧਰ ਆਪਾਂ ਜੀ ਨਿੰਬੂ ਦੇ ਬੂਟੇ ਨੂੰ ਵੀ ਟੱਕ ਲਾਤਾ। ਇਹਦੇ ਥੱਲੇ ਥੱਲੇ ਲਾਏ ਆ ਕਿਉਂਕਿ ਪੱਤੇ ਵਾਲੇ ਆ ਇਹਦੇ ਉੱਪਰ ਤਾਂ ਕੰਡੇ ਆ। ਤੇ ਇੱਧਰ ਆਏ ਆਵਲੇ ਤੇ ਵੀ ਲਾਤਾ, ਇਹ ਤੇ ਵੀ ਲਾਇਆ ਜੀ ਟੱਕ। ਤੇ ਇਹਦੇ ਤਾਂ ਆਵਲੇ ਦਰਖਤ ਦੇ ਤਾਂ ਜੀ ਨੈਤੀ ਟੱਕ ਲੱਗਦੇ ਰਹਿੰਦੇ ਆ। ਇਹ ਹੈਗਾ ਜੀ ਸਾਡਾ ਸ਼ਰਾਰਤੀ ਦਰਖਤ। ਲੋ ਜੀ, ਹੁਣ ਆਪਾਂ ਲਾਉਣ ਲੱਗੇ ਆ ਆਲੂ।
ਬਸ ਆਈਂ ਇੱਕ ਇੱਕ ਧਰ ਦੇਣਾ ਉੱਤੇ ਮਿੱਟੀ ਪਾ ਦੇਣੀ।
ਬਸ ਆਸ਼ਾ ਵੱਟ ਬਣ ਗਈ ਐ।
ਆਈ ਠੀਕ ਆ ਨਾ?
ਹਮ। ਆ ਜਿਹੜੀ ਮੰਮੀ ਇਹਦੇ ਉੱਤੇ ਵਾਈਟ ਵਾਈਟ ਜਿਹੀ ਕੀ ਜੜ ਆ ਇਹਦੀ?
ਇਹ ਬਸ ਇੱਥੇ ਹੀ ਫੁੱਟ ਜਾਣੀ।
ਹਾਂ, ਇਹ ਹਜੇ ਫੁੱਟੀ ਹੋਈ ਆ ਜੜ ਤੇ ਬਸ ਹੁਣ ਇੱਥੋਂ ਹੀ ਅਗਲੀ ਬੂਟਾ ਬਣ ਜਾਣਾ ਗਾਂਹ ਵੱਡਾ।
ਸਾਡੇ ਜੋਗੇ ਆਲੂ ਨਿਕਲ ਆਉਂਦੇ।
ਸਾਡੇ ਜੋਗੇ ਨਿਕਲ ਆਉਣੇ ਆਲੂ ਹਨਾ। ਇੱਧਰ ਲਸਣ ਬੀਜਿਆ ਸੀ, ਲਸਣ ਦੇ ਨਾਲ ਹੀ ਲਾਏ ਆਲੂ। ਆਪਾਂ ਇਹਦੀਆਂ ਤਿੰਨ ਤਿੰਨ ਚਾਰ ਜਾਂ ਦੋ ਕੁ ਵੱਟਾਂ ਬਣਾਉਣਗੇ, ਇੰਨੀਆਂ ਤਾਂ ਨਹੀਂ ਬਣਾਉਂਦੇ। ਉੱਧਰ ਰਮਣਾ ਨਾਲ ਦੀ ਨਾਲ ਵੱਟ ਬਣਾ ਰਿਹਾ ਵਾ ਤੇ ਇੱਧਰ ਆਪਣੀ ਹਲਦੀ ਲੱਗੀ ਆ। ਅਮੀ ਹਲਦੀ ਕਿੱਦੋਂ ਵੱਢਣੀ ਆ?
ਹਲਦੀ ਤਾਂ ਦਸੰਬਰ ਚ ਹੀ
ਦਸੰਬਰ ਚ?
ਹਾਂ, ਵਿਸਾਖੀ ਨੂੰ ਤਾਂ ਲਾਉਂਦੇ ਨਹੀਂ। ਲੋਹੜੀ ਤੋਂ ਲੋਹੜੀ ਵਾਲੇ ਲੋਹੜੀ ਕੁ ਦਿਨ ਲਗਾ।
ਅੱਛਾ, ਹੁਣ ਆਪਾਂ ਆਲੂਆਂ ਨੂੰ ਢੱਕ ਦੇਣਾ ਜੀ। ਪਾਣੀ ਹਜੇ ਤਾਂ ਨਹੀਂ ਲਾਉਣਾ ਹੈ ਅੰਮੀ?
ਹਜੇ ਕਿੱਥੋਂ ਲਾਉਣਾ ਹੈ, ਲਾ ਦੂੰਗੀ। ਉਹ ਤਾਂ ਗਿੱਲਾ ਹੀ ਆ।
ਠੀਕ ਆ। ਉੱਧਰ ਦੇਖੋ, ਪਰਾਲੀ ਤੇ ਆ ਕੇ ਬਹਿ ਗਈ। ਇੱਧਰ ਹੁਣ ਆਲੂ ਲਾਏ, ਆਲੂਆਂ ਤੇ ਆ ਕੇ ਬਹਿ ਗਈ।
ਚੱਲ ਉਧਰ ਆਉਂਦੀ, ਜਿੱਥੇ ਦੇਖਦੀ ਆ ਉੱਥੇ ਹੀ ਬਹਿ ਜਾਂਦੀ ਆ। ਉਹ ਲਗੋ ਪਸ਼ੂ ਉੱਧਰ ਖਾਣ ਪੀਣ ਵਾਲੇ ਤੇ ਬੈਠ ਜਾਂਦੇ ਕਿੱਥੇ ਤੇ।
ਲਓ ਇੱਧਰ ਦੇਖੋ, ਬਹਿਲਾ ਚੁੰਡੀਆਂ ਵਾਲੀ ਬਹਿਲਾ।
ਇੱਕ ਇੱਥੇ ਐਂ ਵੱਟ ਬਣਾਉਣਾ।
ਇੱਧਰ ਦੇਖੋ ਜੀ, ਸਾਡੀਆਂ ਤੋਰੀਆਂ ਸੁਕਾਈਆਂ ਹੋਈਆਂ ਵਾ। ਇਹ ਤਾਂ ਕਰਕੇ ਸੁਕਾਈਆਂ, ਅਗਲੇ ਸਾਲ ਜਦੋਂ ਆਪਾਂ ਬੀਜਾਂਗੇ ਗਰਮੀ ਦੀ ਸਬਜ਼ੀਆਂ ਤੇ ਫਿਰ ਉਦੋਂ ਆਪਾਂ ਆਪਦਾ ਘਰ ਦਾ ਬੀਜ ਆ ਜਿਹੜਾ ਉਹ ਲਾਵਾਂਗੇ। ਤੇ ਹੁਣ ਸੁਕਾ ਕੇ ਰੱਖੀਆਂ ਰੱਖੀਆਂ ਹੋਈਆਂ ਨੇ ਤੇ ਫਿਰ ਆਪਾਂ ਇਹਨਾਂ ਨੂੰ ਤੋੜ ਕੇ ਬੀ ਕੱਢ ਕੇ ਤੇ ਅਗਲੇ ਸਾਲ ਵਰਤਾਂਗੇ।